ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi TV ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ ਉਹ ਵਿਸ਼ਾ ਹੈ ਕਿ ਆਨਲਾਈਨ ਫੂਡ ਦੇ ਨਾਂ ਤੇ ਪਰੋਸਿਆ ਜਾ ਰਿਹਾ ਹੈ ਕਿ ਜ਼ਹਿਰ। ਇੱਥੇ ਦੇਖੋ, ਜਿਹੜੀ ਇੱਕ ਵੱਡੀ ਘਟਨਾ ਕੱਲ ਵਾਪਰੀ ਹੈ ਪਟਿਆਲਾ ਦੇ ਵਿੱਚ, ਇੱਕ ਛੋਟੀ ਜਿਹੀ ਕੁੜੀ ਜਿਸ ਦੀ ਕਿ ਆਨਲਾਈਨ ਕੇਕ ਮੰਗਵਾਉਣ ਤੋਂ ਬਾਅਦ ਕੇਕ ਜਦੋਂ ਉਸਨੇ ਖਾਇਆ ਤਾਂ ਉਸਦੀ ਇੱਥੇ ਮੌਤ ਹੋ ਗਈ ਹੈ। ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਅੱਜ ਕੱਲ ਜਿਹੜਾ ਆਨਲਾਈਨ ਜ਼ਮਾਨਾ ਹੈ, ਟੈਕਨੋਲੋਜੀ ਇੰਨੀ ਜ਼ਿਆਦਾ ਅੱਗੇ ਵੱਧ ਗਈ ਹੈ, ਪਰ ਫਿਰ ਵੀ ਇੱਥੇ ਜਿਹੜੇ ਲੋਕ ਨੇ ਉਹ ਕਈ ਵਾਰ ਦੇਖੋ ਹਮੇਸ਼ਾ ਹੀ ਆਨਲਾਈਨ ਫੂਡ ਪ੍ਰੈਫਰ ਕਰਦੇ ਨੇ ਇੱਥੇ, ਤੇ ਕਿਤੇ ਨਾ ਕਿਤੇ ਆਨਲਾਈਨ ਫੂਡ ਕਦੀ ਆਪਣੀ ਜ਼ਿੰਦਗੀ ਦੇ ਵਿੱਚ ਜ਼ਹਿਰ ਬਣ ਕੇ ਆਉਂਦਾ ਹੈ। ਤੇ ਇੱਥੇ ਉਹੀ ਜਿਹੜਾ ਮਾਮਲਾ ਹੈ ਉਹ ਨਿਕਲ ਕੇ ਸਾਹਮਣੇ ਆਇਆ ਸੀ ਕਿ ਕੇਕ ਉਸ ਕੁੜੀ ਦੀ ਮੌਤ ਦਾ ਇੱਥੇ ਕਾਰਨ ਬਣਿਆ। ਅਜਿਹੇ ਜਿਹੜੇ ਹੋਰ ਵੀ ਮਾਮਲੇ ਨੇ ਉਹ ਹਮੇਸ਼ਾ ਹੀ ਨਿਕਲ ਕੇ ਸਾਹਮਣੇ ਆਉਂਦੇ ਨੇ। ਕਈ ਵਾਰ ਜਿਹੜੀ ਅਜਿਹੀ ਘਟਨਾਵਾਂ ਨੇ ਜਿਹੜੀ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਆਨਲਾਈਨ ਫੂਡ ਦੇ ਵਿੱਚ ਕੋਈ ਕਾਕਰੋਚ ਨਿਕਲ ਗਿਆ, ਤਾਂ ਅਜਿਹੀਆਂ ਜਿਹੜੀ ਵੀਡੀਓਜ਼ ਨੇਗੀਆਂ ਇਹ ਵੀ ਲੋਕ ਜਿਹੜੇ ਆਪਣੇ Instagram account ਤੇ ਜਾਂ ਸੋਸ਼ਲ ਮੀਡੀਆ ਹੈਂਡਲ ਉੱਪਰ ਕਾਫੀ ਹੱਦ ਤੱਕ ਸ਼ੇਅਰ ਕਰਦੇ ਨੇ, ਲੋਕਾਂ ਨੂੰ ਜਾਗਰੂਕ ਕਰਦੇ ਨੇ ਕਿ ਪਰ ਵਾਕਈ ਆਨਲਾਈਨ ਸਿਸਟਮ ਹੁਣ ਸਾਡੀ ਜ਼ਿੰਦਗੀ ਨੂੰ ਆਪਣੇ ਆਪ ਵਿੱਚ ਸਮਾ ਰਿਹਾ ਹੈ। ਇਹ ਵੀ ਇੱਥੇ ਇੱਕ ਵੱਡੀ ਗੱਲ ਹੈ ਕਿ ਆਪਾਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਆਨਲਾਈਨ ਫੂਡ ਇੰਨਾ ਜ਼ਿਆਦਾ ਮੰਗਵਾਉਣ ਲੱਗ ਗਏ ਹਾਂ ਕਿ ਸਾਵਧਾਨੀ ਜਿਹੜੀ ਹੈ ਉਹ ਵੀ ਇੱਥੇ ਕਿਤੇ ਨਾ ਕਿਤੇ ਫਿਰ ਦੁਰਘਟਨਾ ਦਾ ਕਾਰਨ ਬਣ ਜਾਂਦੀਆਂ ਨੇ। ਇੱਥੇ ਦੁਰਘਟਨਾ ਦੇ ਕਾਰਨ ਹੀ ਇਹੀ ਬਣਦੇ ਨੇ ਕਿਉਂਕਿ ਜਿਹੜੀ ਸਾਵਧਾਨੀ ਹੈ ਉਹ ਨਾ ਤਾਂ ਆਨਲਾਈਨ ਫੂਡ ਵਾਲਿਆਂ ਵੱਲੋਂ ਰੱਖੀ ਜਾਂਦੀ ਹੈ ਤੇ ਨਾ ਹੀ ਕਿਤੇ ਨਾ ਕਿਤੇ ਲੋਕਾਂ ਵੱਲੋਂ। ਤੇ ਇੱਥੇ ਜਿਹੜਾ ਪ੍ਰੈਫਰੈਂਸ ਹੈ ਦੇਖੋ, ਸਭ ਤੋਂ ਪਹਿਲਾਂ ਤਾਂ ਕਿ ਤੁਹਾਨੂੰ ਵੀ ਅਸੀਂ ਇਹ ਅਪੀਲ ਕਰਾਂਗੇ ਆਪਣੇ ਚੈਨਲ ਦੇ ਰਾਹੀਂ ਕਿ ਇੱਥੇ ਆਨਲਾਈਨ ਫੂਡ ਜੇਕਰ ਮੰਗਵਾ ਵੀ ਰਹੇ ਹੋ ਤਾਂ ਉਸਨੂੰ ਕਦੇ-ਕਦੇ ਹੀ ਇੱਥੇ ਮੰਗਵਾਉਣਾ ਚਾਹੀਦਾ ਹੈ। ਹਮੇਸ਼ਾ ਜ਼ਿੰਦਗੀ ਦੇ ਵਿੱਚ ਜਿਹੜਾ ਆਨਲਾਈਨ ਫੂਡ ਦੇ ਪਾਸੇ ਜਿਹੜੇ ਲੋਕ ਜਾ ਰਹੇ ਨੇ ਜਾਂ ਬਾਹਰ ਦਾ ਜਿਹੜਾ ਖਾਣਾ ਖਾਂਦੇ ਨੇ, ਉਹਨਾਂ ਲੋਕਾਂ ਨੂੰ ਇੱਥੇ ਸਾਵਧਾਨ ਹੋ ਜਾਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਹਾਂਜੀ, ਸਾਡੇ ਨਾਲ ਇੱਕ ਕਾਲਰ ਜੁੜੇ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ, ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi TV ਤੇ। ਕੀ ਕਹਿਣਾ ਚਾਹੋਗੇ ਸਰ ਕਿ ਅੱਜ ਕੱਲ੍ਹ ਦਾ ਜ਼ਮਾਨਾ ਦੇਖੋ ਟੈਕਨੋਲੋਜੀ ਦਾ ਹੈ, ਆਨਲਾਈਨ ਦਾ ਹੈ, ਤੇ ਇੱਥੇ ਆਨਲਾਈਨ ਫੂਡ ਵੀ ਜਿਹੜਾ ਹੈ ਉਹ ਕਾਫੀ ਲੋਕ ਆਰਡਰ ਕਰਦੇ ਨੇ, ਤੇ ਇੱਕ ਅਜਿਹਾ ਹੀ ਮਾਮਲਾ ਜਿਹੜਾ ਕੱਲ ਪਟਿਆਲਾ ਤੋਂ ਨਿਕਲ ਕੇ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਇੱਕ ਛੋਟੀ ਜਿਹੀ ਬੱਚੀ ਦੇ ਘਰ ਦੇਖੋ ਮਾਤਮ ਛਾਇਆ ਹੈ। ਆਨਲਾਈਨ ਕੇਕ ਉਹਨਾਂ ਨੇ ਆਰਡਰ ਕੀਤਾ ਸੀ ਤੇ ਉਹ ਖਾਣ ਤੋਂ ਬਾਅਦ ਉਸਦੀ ਇੱਥੇ ਮੌਤ ਵੀ ਹੋਈ ਹੈ।
ਮੈਡਮ ਦੇਖੋ, ਬਹੁਤ ਇੱਕ ਮੰਦਭਾਗੀ ਖਬਰ ਜਿਹਨੂੰ ਕਹਿ ਦਿੰਦੇ ਆ ਜੀ, ਵੀ ਮਤਲਬ ਇੱਕ ਹੱਸਦੀ ਖੇਲਦੀ ਇੱਕ ਫੁੱਲਾਂ ਤੋਂ ਵੀ ਨਾਜ਼ੁਕ ਬੱਚੀ ਜਿਹੜੀ ਆਪਣੇ ਜਨਮ ਦਿਨ ਦੇ ਮਨਾਉਣ ਦੇ ਮਤਲਬ ਕੇਕ ਦੇ ਖਾਣ ਦੇ ਚੱਕਰ 'ਚ ਕਿਤੇ ਨਾ ਕਿਤੇ ਜਾਨ ਗਵਾ ਬੈਠੀ।
ਜੀ। ਜੀ।
ਦੇਖੋ, ਉਹ ਬੱਚੀ ਦੀ ਜਾਨ ਚਲੇਗੀ ਮੈਡਮ, ਇਹਦਾ ਕਸੂਰਵਾਰ ਕੌਣ ਹੈ ਜੀ? ਸਭ ਤੋਂ ਪਹਿਲਾਂ ਤਾਂ ਦੇਖੋ, ਠੀਕ ਹੈ, ਟੈਕਨੋਲੋਜੀ ਦੀ ਗੱਲ ਕੀਤੀ ਹੈ ਮੈਡਮ, ਟੈਕਨੋਲੋਜੀ ਫਾਸਟ ਹੋ ਗਈ, ਸਾਨੂੰ ਫਾਸਟ ਹੋਣਾ, ਦੇਖੋ ਹਰੇਕ ਨੂੰ ਫਾਸਟ ਹੋਣਾ ਚਾਹੀਦਾ, ਚਾਹੇ ਉਹ ਸਾਡਾ ਦੇਸ਼ ਹੈ ਚਾਹੇ ਸਾਡਾ ਆਪਣਾ ਬਿਜ਼ਨਸ ਹੈ ਜੀ।
ਜੀ।
ਲੇਕਿਨ ਕਿਤੇ ਨਾ ਕਿਤੇ ਸਾਡਾ ਕਿਆ ਫਾਇਦਾ, ਸਾਡਾ ਕਿੱਥੇ ਨੁਕਸਾਨ ਆ, ਉਹ ਟੈਕਨੋਲੋਜੀ ਦਾ ਉਨਾ ਕੁ ਯੂਜ਼ ਕਰੋ ਜਿੰਨਾ ਕੁ ਸਾਡਾ ਨੁਕਸਾਨ ਨਾ ਹੋਵੇ ਜੀ।
ਜੀ ਬਿਲਕੁਲ।
ਕਿਉਂਕਿ ਅੱਜ ਅਸੀਂ ਮੈਡਮ ਇੰਨੇ, ਇੱਕ ਪੰਜਾਬੀ ਦਾ ਠੇਠ ਸ਼ਬਦ ਆ ਜਿੱਲੇ, ਇੰਨੇ ਅਸੀਂ ਜਿੱਲੇ ਹੋ ਗਏ ਆ ਵੀ ਹਰ ਇੱਕ ਚੀਜ਼ ਅਸੀਂ ਅਗਰ ਬਾਲ ਪੈਨ ਵੀ ਮੰਗਾਉਣੀ ਆ, ਕਾਪੀ ਵੀ ਮੰਗਾਉਣੀ ਆ, 20-50 ਰੁਪਏ ਦੀ ਚੀਜ਼ ਮੰਗਾਉਣੀ ਆ, ਤਦ ਵੀ ਅਸੀਂ ਆਨਲਾਈਨ ਆਰਡਰ ਕਰਦੇ ਆ।
ਹਾਂਜੀ।
ਤੇ ਆਨਲਾਈਨ ਆਰਡਰ ਕਰੋ ਜਿਹੜੀਆਂ ਚੀਜ਼ਾਂ ਤੁਹਾਨੂੰ ਲੱਗਦਾ ਹੈ ਵੀ ਇਹਨਾਂ ਦੇ ਵਿੱਚ ਆਨਲਾਈਨ ਮੰਗਾ ਕੇ ਕੋਈ ਸਾਡੇ ਨਾਲ ਰੇਟ 'ਚ ਘਪਲਾ ਨਹੀਂ ਹੋਊਗਾ, ਕੋਈ ਸਾਡੇ ਨੁਕਸਾਨ ਨਹੀਂ ਹੋਊਗਾ, ਏਦਾਂ ਦੀਆਂ ਚੀਜ਼ਾਂ ਆਨਲਾਈਨ ਕਰੋ।
ਜੀ।
ਜ਼ਿਆਦਾਤਰ ਤਾਂ ਅਸੀਂ ਲੋਕਾਂ ਨੂੰ ਸਲਾਹ ਦਿੰਦੇ ਹਾਂ ਵੀ ਤੁਸੀਂ ਕਿਤੇ ਨਾ ਕਿਤੇ ਜਾ ਕੇ ਸ਼ਾਪ ਤੇ ਜਾਓ, ਸ਼ਾਪ ਤੇ ਜਾ ਕੇ ਆਪਣਾ ਸਮਾਨ ਖਰੀਦੋ, ਕਿਉਂਕਿ ਅਗਰ ਅਸੀਂ ਸ਼ਾਪ ਤੇ ਸਮਾਨ ਖਰੀਦਦੇ ਹਾਂ, ਆਪਣੀ ਪਸੰਦ ਦਾ ਸਮਾਨ ਲੈ ਲੈਂਦੇ ਹਾਂ, ਕਿਉਂਕਿ ਜੋ ਫੋਟੋ 'ਚ ਹੁੰਦਾ ਉਹਨੂੰ ਜਦ ਰਿਐਲਿਟੀ 'ਚ ਜਾ ਕੇ ਦੇਖਦੇ ਹੋ, ਕੁਆਲਿਟੀ ਦਾ ਫਰਕ ਪੈ ਜਾਂਦਾ ਜੀ।
ਜੀ ਬਿਲਕੁਲ। ਤੇ ਅਜਿਹੀਆਂ ਜਿਹੜੀ ਹਾਂਜੀ ਸਰ, ਤੁਸੀਂ ਕਰ ਸਕਦੇ ਹੋ ਕੰਪਲੀਟ ਆਪਣੀ ਗੱਲ ਪਹਿਲਾਂ।
ਜਦੋਂ ਸਾਡੇ ਕੋਲੋਂ ਹਾਂ, ਜਦੋਂ ਜਦੋਂ ਤੱਕ ਉਹ ਸਾਡੇ ਕੋਲ ਚੀਜ਼ ਆ ਜਾਂਦੀ ਹੈ, ਫਿਰ ਜਦੋਂ ਅਸੀਂ ਉਹਨੂੰ ਠੀਕ ਨਹੀਂ ਲੱਗਦੀ, ਸਾਡੇ ਮਨ ਨਹੀਂ ਲੱਗਦੀ, ਫਿਰ ਉਹਨੂੰ ਵਾਪਸ ਦੀ ਗੱਲ ਕਰਦੇ, ਫਿਰ ਕਿਤੇ ਨਾ ਕਿਤੇ ਰੌਲਾ ਪੈਂਦਾ ਜੀ।
ਜੀ ਬਿਲਕੁਲ। ਤੇ ਇੱਥੇ ਇੱਕ ਹੋਰ ਗੱਲ ਸੀ ਸਰ, ਦੇਖੋ ਹਮੇਸ਼ਾ ਅਜਿਹੇ, ਇਹ ਤਾਂ ਚਲੋ ਕੱਲ ਜਿਹੜੀ ਮੰਦਭਾਗੀ ਘਟਨਾ ਨਿਕਲ ਕੇ ਸਾਹਮਣੇ ਆਈ ਹੈ, ਪਰ ਇਸ ਤੋਂ ਇਲਾਵਾ ਜੇਕਰ ਆਪਾਂ ਦੇਖੀਏ ਹਮੇਸ਼ਾ ਹੀ ਆਪਾਂ ਨੂੰ ਸੋਸ਼ਲ ਮੀਡੀਆ ਤੇ ਅਜਿਹੀਆਂ ਵੀਡੀਓਜ਼ ਕਾਫੀ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ ਜਿਸ ਦੇ ਵਿੱਚ ਕਿਸੇ ਨਾ ਕਿਸੇ ਵੱਲੋਂ ਆਨਲਾਈਨ ਜਿਹੜਾ ਫੂਡ ਹੈ ਇਸ ਨੂੰ ਐਕਸਪੋਜ਼ ਕੀਤਾ ਜਾਂਦਾ ਹੈ।
ਦੇਖੋ ਮੈਡਮ, ਫੂਡ ਜਿਹੜਾ ਫਾਸਟ ਫੂਡ ਦੀ ਜੇ ਆਪਾਂ ਗੱਲ ਕਰਦੇ ਆ ਮੈਡਮ, ਚਲੋ ਕੇਕ ਤਾਂ ਲਾ ਲਓ, ਚਲੋ ਜਨਮ ਦਿਨ ਨਾਲ ਸੰਬੰਧ ਰੱਖਦਾ ਜੀ।
ਜੀ।
ਜ਼ਿਆਦਾਤਰ ਅਸੀਂ ਤਾਂ ਬੱਚਿਆਂ ਨੂੰ ਚੈਨਲ ਦੇ ਮਾਧਿਅਮ ਰਾਹੀਂ ਇਹੀ ਦੱਸਣਾ ਚਾਹੁੰਦੇ ਹਾਂ, ਇਹੀ ਦੱਸਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਤੁਸੀਂ ਆਨਲਾਈਨ ਖਰੀਦਣ ਦੀ ਕੋਸ਼ਿਸ਼ ਨਾ ਕਰੇ ਕਰੋ, ਸੌਰੀ ਆਨਲਾਈਨ ਕਹਤਾ, ਸੌਰੀ, ਫਾਸਟ ਫੂਡ ਖਾਣ ਦੀ ਕਿਤੇ ਨਾ ਕਿਤੇ ਜ਼ਿਆਦਾ ਕੋਸ਼ਿਸ਼ ਨਾ ਕਰੇ ਕਰੋ। ਤੁਸੀਂ ਘਰ ਦਾ ਖਾਣਾ, ਘਰ ਦੀਆਂ ਚੀਜ਼ਾਂ ਬਣਾਈਆਂ ਮੈਂ ਉਹਦੇ ਵਿੱਚ ਖਾਣ ਪੀਣ 'ਚ ਕਿਤੇ ਨਾ ਕਿਤੇ ਵਿਸ਼ਵਾਸ ਰੱਖੋ, ਕਿਉਂਕਿ ਅੱਜ ਅਸੀਂ ਫਾਸਟ ਫੂਡ ਖਾਂਦੇ ਹਾਂ, ਕਿਆ ਉਹ ਚੀਜ਼ਾਂ ਦਾ ਉਸ ਚੀਜ਼ 'ਚ ਇਸਤੇਮਾਲ ਕਰਦੇ ਹਾਂ, ਚੰਗੀਆਂ ਮੰਦੀਆਂ ਘਟੀਆ ਕੁਆਲਿਟੀ, ਕਿਹੜੀ ਕੁਆਲਿਟੀ ਦਾ ਇਸਤੇਮਾਲ ਕਰਦੇ ਹਾਂ, ਉਸ ਚੀਜ਼ਾਂ ਤੋਂ ਅਸੀਂ ਅਣਜਾਣ ਹੁੰਦੇ ਹਾਂ ਜੀ।
ਜੀ। ਜੀ ਬਿਲਕੁਲ। ਤੇ ਉਹ ਕਿਸ ਤਰੀਕੇ ਦੇ ਨਾਲ ਬਣਾਇਆ ਜਾਂਦਾ ਹੈ ਇਹ ਵੀ ਆਪਣੀ ਅੱਖਾਂ ਤੋਂ ਓਹਲੇ ਹੀ ਹੁੰਦਾ ਇੱਥੇ।
ਹਾਂ ਬਿਲਕੁਲ ਮੈਡਮ, ਸਫਾਈ ਦਾ ਧਿਆਨ ਰੱਖਿਆ ਜਾਂਦਾ ਨਹੀਂ ਰੱਖਿਆ ਜਾਂਦਾ, ਜਾਂ ਕੁਆਲਿਟੀ ਕਿੱਦਾਂ ਦੀ ਹੈ ਕਿੱਦਾਂ ਦੀ ਨਹੀਂ, ਇਹ ਚੀਜ਼ਾਂ ਸਾਰੀਆਂ ਸਾਡੀਆਂ ਅੱਖਾਂ ਤੋਂ ਉਹਲੇ ਹੁੰਦੀਆਂ, ਕਿਉਂਕਿ ਜ਼ਿਆਦਾਤਰ ਜਿਹੜੇ ਮਤਲਬ ਅਸੀਂ ਇਹ ਨਹੀਂ ਕਹਿੰਦੇ ਵੀ ਸਾਰਿਆਂ ਨੂੰ, ਜ਼ਿਆਦਾਤਰ ਦੁਕਾਨਦਾਰ ਕੀ ਕਰਦੇ ਆ, ਸਮਾਨ ਏਦਾਂ ਦਾ ਯੂਜ਼ ਕਰਦੇ ਆ ਜਿਹੜਾ ਸਸਤਾ ਮਿਲ ਜਾਂਦਾ ਹੈ ਤੇ ਲੋ ਕੁਆਲਿਟੀ 'ਚ ਹੁੰਦਾ ਜੀ।
ਜੀ। ਜੀ। ਹਾਂਜੀ।
ਤੇ ਕੀ ਕਹਿਣਾ ਚਾਹੋਗੇ ਸਰ, ਅੱਜ ਕੱਲ ਦੇਖੋ ਆਨਲਾਈਨ ਕੋਈ ਵੀ ਚੀਜ਼ ਹੈ, ਇੱਥੇ ਆਪਾਂ ਸਿਰਫ ਫੂਡ ਦੀ ਨਹੀਂ ਗੱਲ ਕਰਾਂਗੇ, ਹੋਰ ਵੀ ਜਿਹੜੇ ਦੇਖੇ ਅੱਜ ਕੱਲ ਲੋਕ ਨੇ ਉਹ ਆਨਲਾਈਨ ਚੀਜ਼ਾਂ ਨੂੰ ਹੀ ਜ਼ਿਆਦਾ ਪ੍ਰੈਫਰ ਕਰਦੇ ਨੇ। ਤੇ ਇੱਥੇ ਇੱਕ ਗੱਲ ਤੁਸੀਂ ਬਿਲਕੁਲ ਸਹੀ ਕਹੀ ਹੈ ਕਿ ਦੇਖੋ ਜਿਹੜੀ ਆਪਾਂ ਨੂੰ ਪਿਕਚਰ ਮਿਲਦੀ ਹੈ ਆਨਲਾਈਨ, ਜਦੋਂ ਆਪਾਂ ਸਕਰੋਲਿੰਗ ਕਰਦੇ ਹਾਂ ਤਾਂ ਉੱਥੇ ਪਿਕਚਰ ਹੋਰ ਹੁੰਦੀ ਹੈ ਤੇ ਜਿਹੜਾ ਵਿੱਚੋਂ ਕੁਝ ਵੀ ਸਮਾਨ ਜਦੋਂ ਨਿਕਲਦਾ ਹੈ ਤਾਂ ਫਿਰ ਇੱਥੇ ਕਾਫੀ ਨਿਰਾਸ਼ਾ ਹੁੰਦੀ ਹੈ।
ਹਾਂ ਬਿਲਕੁਲ ਮੈਡਮ, ਦੇਖੋ ਅਸੀਂ ਪ੍ਰੈਫਰ ਜ਼ਿਆਦਾ ਕਰਦੇ ਹੀ ਕਿਉਂ ਹੈ ਜੀ?
ਹੂੰ ਜੀ।
ਅਸੀਂ ਆਪਣਾ ਸ਼ਾਪ ਤੇ ਜਾ ਸਕਦੇ ਹਾਂ, ਅਸੀਂ ਆਪਣਾ ਉਸ ਥਾਂ ਤੇ ਜਾ ਸਕਦੇ ਹਾਂ ਜਿੱਥੇ ਉਹ ਸਾਨੂੰ ਚੀਜ਼ ਸਾਨੂੰ ਦੇਖ ਕੇ ਆਪਣੀ ਅੱਖਾਂ ਦੇ ਸਾਹਮਣੇ ਜਾਂ ਅਸੀਂ ਕੁਆਲਿਟੀ ਦੇਖ ਕੇ ਉਹ ਚੀਜ਼ ਨੂੰ ਅਸੀਂ ਖਰੀਦ ਸਕਦੇ ਹਾਂ।
ਹੂੰ ਜੀ।
ਅਸੀਂ ਆਨਲਾਈਨ ਚੀਜ਼ ਖਰੀਦ ਲੈਂਦੇ ਹਾਂ, ਜ਼ਿਆਦਾਤਰ ਆਨਲਾਈਨਾਂ ਦਾ ਕਿਤੇ ਨਾ ਕਿਤੇ ਰੌਲਾ ਹੀ ਪੈਂਦਾ, ਮੇਰੀ ਚੀਜ਼ ਘਟੀਆ ਆ ਗਈ ਜੀ, ਮੈਨੂੰ ਦਿਖਾਇਆ ਕੁਛ ਗਿਆ ਤਾਂ ਦਿੱਤਾ ਕੁਛ ਗਿਆ ਜੀ।
ਹੂੰ ਹੂੰ
ਕਿਤੇ ਨਾ ਕਿਤੇ ਵਾਪਸ ਕਰਨਾ, ਫਿਰ ਪੈਸੇ ਦੀ ਵਾਪਸੀ, ਕਿਤੇ ਨਾ ਕਿਤੇ ਪੈਸੇ ਦੀ ਵਾਪਸੀ ਨਹੀਂ ਹੁੰਦੀ। ਇਹਨਾਂ ਚੀਜ਼ਾਂ ਨੂੰ ਲੈ ਕੇ ਕਿਤੇ ਨਾ ਕਿਤੇ ਫਿਰ ਝਗੜਾ ਰਹਿੰਦਾ ਤੇ ਹੁੰਦੀ ਸਾਡੀ 50 ਰੁਪਏ ਦੀ ਚੀਜ਼ ਆ, ਟਾਈਮ ਦਾ ਅਸੀਂ ਨੁਕਸਾਨ ਦੇਖ ਲਓ ਕਿੰਨਾ ਕਰ ਲੈਂਦੇ ਹਾਂ ਜੀ।
ਹਾਂਜੀ ਬਿਲਕੁਲ। ਤੇ ਇੱਥੇ ਇੱਕ ਹੋਰ ਗੱਲ ਹੈ ਸਰ, ਦੇਖੋ ਆਨਲਾਈਨ ਹਮੇਸ਼ਾ ਲੋਕ ਮੰਗਵਾਉਂਦੇ ਤਾਂ ਨੇ ਤੇ ਖਾਂਦੇ ਵੀ ਨੇ, ਪਰ ਕੀ ਇਹਨਾਂ ਚੀਜ਼ਾਂ ਦਾ ਸਿਹਤ ਉੱਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ, ਕੀ ਲੱਗਦਾ ਹੈ ਤੁਹਾਨੂੰ?
ਮੈਡਮ ਦੇਖੋ, ਖਾਣ ਪੀਣ ਦਾ ਸਮਾਨ ਜ਼ਿਆਦਾਤਰ ਤਾਂ ਦੇਖੋ ਸਾਨੂੰ ਆਪਣਾ ਹੱਥ ਦਾ ਖਾਣਾ ਬਣਾ ਕੇ ਹੀ ਜਿਹੜਾ ਚੀਜ਼ ਖਾਣੀ ਆ ਉਹਦੇ ਵਿੱਚ ਕੋਈ ਰੀਸ ਨਹੀਂ, ਪਰ ਜ਼ਿਆਦਾਤਰ ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਵੀ ਅਸੀਂ ਨਹੀਂ ਬਣਾ ਸਕਦੇ, ਸਾਨੂੰ ਉਹ ਖਰੀਦਣੀਆਂ ਪੈਂਦੀਆਂ।
ਹੂੰ ਜੀ। ਹੂੰ
ਮੈਂ ਦੁਬਾਰੇ ਰਿਪੀਟ ਕਰੂੰਗਾ ਵੀ ਆਨਲਾਈਨ ਦੀ ਬਜਾਏ ਤੁਸੀਂ ਸ਼ੋਪ, ਤੁਸੀਂ ਸਵੀਟ ਸ਼ਾਪ ਤੇ ਜਾਓ, ਤੁਸੀਂ ਦੇਖੋ ਉੱਥੇ ਦਾ ਮਾਹੌਲ ਕੀ ਆ, ਖਾਣਾ ਪੀਣਾ ਬਣਾਉਣ ਦਾ ਮਾਹੌਲ ਕੀ ਆ।
ਹੂੰ
ਅਗਰ ਤੁਹਾਨੂੰ ਲੱਗਦਾ ਕਿ ਸਾਫ਼ ਸਫਾਈ ਆ, ਕੁਆਲਿਟੀ ਦੇ ਵਿੱਚ ਸਮਾਨ ਦੇ ਵਿੱਚ ਕੁਆਲਿਟੀ ਚੰਗੀ ਆ, ਤਾਂ ਕਿਤੇ ਨਾ ਕਿਤੇ ਫਿਰ ਸਮਾਨ ਖਰੀਦੋ। ਅਸੀਂ ਆਨਲਾਈਨ ਖਰੀਦ ਲੈਂਦੇ ਹਾਂ, ਸਾਨੂੰ ਨਹੀਂ ਜੀ ਪਤਾ ਲੱਗਦਾ ਵੀ ਉਹ ਕਿੱਦਾਂ ਬਣਿਆ ਕਿੱਦਾਂ ਨਹੀਂ, ਚਟਪਟਾ ਜਾਂ ਉਹ ਪੈਕ ਕਰਕੇ ਕਿਤੇ ਨਾ ਕਿਤੇ ਸਾਨੂੰ ਦੇ ਦਿੰਦੇ, ਫਿਰ ਅਸੀਂ ਖਾ ਲੈਂਦੇ ਹਾਂ, ਕਿਤੇ ਨਾ ਕਿਤੇ ਬਿਮਾਰ ਹੋ ਜਾਂਦੇ ਹਾਂ ਜੀ।
ਹੂੰ ਹਾਂਜੀ ਬਿਲਕੁਲ। ਤੇ ਦੇਖੋ ਬਹੁਤ ਜਿਹੜੇ ਅਜਿਹੇ ਮਾਮਲੇ ਨਿਕਲ ਕੇ ਸਾਹਮਣੇ ਵੀ ਆਉਂਦੇ ਨੇ ਕਿ ਫੂਡ ਪੋਇਜ਼ਨਿੰਗ ਜਿਹੜੀ ਹੈ ਉਹ ਕਾਫੀ ਹੋ ਗਈ ਹੈ। ਤੇ ਇੱਥੇ ਲੋਕਾਂ ਨੂੰ ਕਿੰਨਾ ਕੁ ਜ਼ਿਆਦਾ ਸਾਵਧਾਨ ਹੋਣ ਦੀ ਜ਼ਰੂਰਤ ਹੈ ਆਨਲਾਈਨ ਫੂਡ ਤੋਂ?
ਆਨਲਾਈਨ ਫੂਡ ਵੀ ਲਾ ਲਓ, ਕੋਈ ਵੀ ਸਮਾਨ ਆ ਮੈਡਮ, ਇਸ ਤਾਂ ਕਹਿੰਦੇ ਵੀ ਇਹਨਾਂ ਚੀਜ਼ਾਂ ਤੋਂ ਤੁਸੀਂ ਗੁਰੇਜ਼ ਕਰੋ, ਪਰਹੇਜ਼ ਕਰੋ ਜੀ, ਕਿਉਂਕਿ ਆਨਲਾਈਨ ਦਾ ਸਿਰਫ ਸਾਨੂੰ ਠੀਕ ਹੈ, ਸਾਨੂੰ ਇੱਕ ਟੈਕਨੋਲੋਜੀ ਮਿਲ ਗਈ ਆ, ਸਾਨੂੰ ਬਹੁਤ ਚੀਜ਼ਾਂ ਇੱਦਾਂ ਦੀਆਂ ਜਿਹੜੀਆਂ ਆਨਲਾਈਨ ਮੰਗਾ ਕੇ ਸਾਡਾ ਕਿਤੇ ਨਾ ਕਿਤੇ ਸਮੇਂ ਦੀ ਬੱਚਤ ਹੁੰਦੀ ਹੈ, ਕਿਤੇ ਨਾ ਕਿਤੇ ਟਾਈਮ ਦੀ ਬੱਚਤ ਬੰਦਾ ਕਰ ਬੈਠਦਾ, ਨਹੀਂ ਆ ਜਾ ਹੁੰਦਾ, ਚਲੋ ਉਹ ਚੀਜ਼ਾਂ ਅਲੱਗ ਹੁੰਦੀਆਂ।
ਪਰਹੇਜ਼ ਕਰੋ ਜੀ। ਹੂੰ ਹੂੰ ਜੀ। ਹੂੰ ਤੇ ਇੱਕ ਹੋਰ ਸਰ ਇਹਦੇ ਵਿੱਚ ਦੇਖੋ, ਜਦੋਂ ਵੀ ਆਪਾਂ ਕੋਈ ਆਨਲਾਈਨ ਚੀਜ਼ ਇੱਥੇ ਮੰਗਵਾਉਂਦੇ ਆ ਖਾਣ ਪੀਣ ਦੀ, ਤਾਂ ਉਸ 'ਚ ਇੱਕ ਟਾਈਮ ਲਿਮਿਟ ਹੁੰਦੀ ਹੈ ਕਿ ਜੀ 10 ਮਿੰਟ 'ਚ ਤੁਹਾਡਾ ਫੂਡ ਜਿਹੜਾ ਹੈ ਉਹ ਘਰ ਪਹੁੰਚ ਜਾਏਗਾ, ਜਾਂ 5 ਮਿੰਟ ਜਾਂ 15 ਮਿੰਟ ਇੱਦਾਂ। ਤੇ ਕਈ ਵਾਰ ਤਾਂ ਕੀ ਹੁੰਦਾ ਕਿ ਆਪਾਂ ਚਲੋ ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਇੱਥੇ ਕਈ ਵਾਰ ਖਾਣਾ ਘਰ ਦੇ ਵਿੱਚ ਬਣਾਉਣਾ ਪ੍ਰੈਫਰ ਨਹੀਂ ਕਰਦੇ, ਤਾਂ ਬਾਹਰੋਂ ਹੀ ਫਟਾਫਟ ਜਿਹੜਾ ਆਪਾਂ ਫੂਡ ਹੈ ਉਹ ਆਰਡਰ ਤਾਂ ਕਰ ਲੈਂਦੇ ਹਾਂ, ਪਰ ਉਹ ਫੂਡ ਕਿੰਨੇ ਟਾਈਮ ਪਹਿਲਾਂ ਬਣਿਆ ਹੈ ਤੇ ਕਿਵੇਂ ਕਿਵੇਂ ਬਣਿਆ ਹੈ, ਇਸ ਤੇ ਆਪਾਂ ਕੋਈ ਗਾਰੰਟੀ ਨਹੀਂ ਕਹਿ ਸਕਦੇ।
ਹੈਲੋ।
ਹੈਲੋ।
ਹਾਂਜੀ ਸਰ।
ਹਾਂਜੀ ਮੈਡਮ, ਦੇਖੋ ਆਨਲਾਈਨ ਮੈਡਮ ਜੇ ਫੂਡ ਦੀ ਗੱਲ ਕਰਦੇ ਹਾਂ, ਖਾਣ ਪੀਣ ਦੇ ਸਮਾਨ ਦੀ ਗੱਲ ਕਰਦੇ ਹਾਂ, ਜਿਹੜੇ ਲੋਕ ਡਿਲੀਵਰ ਕਰਦੇ ਆ ਜੀ, ਉਹਨਾਂ ਨੂੰ ਤੁਸੀਂ ਦੇਖ ਲਓ ਗੱਡੀਆਂ 'ਚ ਮੋਟਰਸਾਈਕਲ ਵੱਜਦੇ ਫਿਰਦੇ ਹੁੰਦੀ, ਐਕਟਿਵਾ ਵੱਜਦੀਆਂ ਫਿਰਦੀਆਂ, ਕਿਉਂਕਿ ਕਾਹਲੀ ਹੁੰਦੀ ਹੈ ਜੀ।
ਜੀ,
ਟਾਈਮ ਪੂਰਾ ਪੂਰਾ ਦਿੱਤਾ ਵਾ ਹੁੰਦਾ, ਟਾਈਮ ਤੇ ਸਮਾਨ ਨਹੀਂ ਪਹੁੰਚਦਾ ਤਾਂ ਅੱਗੇ ਜਿਹੜਾ ਕਸਟਮਰ ਆ ਕਿਤੇ ਨਾ ਕਿਤੇ ਫਿਰ ਅੱਖਾਂ ਦਿਖਾਉਂਦਾ, ਉਹਨਾਂ ਨਾਲ ਬੋਲਾ ਚਾਲੀ ਹੁੰਦੀ ਆ। ਦੇਖੋ ਉਹਨਾਂ ਦਾ ਨੱਠ ਭੱਜ ਕਰਨੀ, ਕਿਤੇ ਨਾ ਕਿਤੇ ਐਕਸੀਡੈਂਟ ਵੀ ਬਹੁਤ ਹੁੰਦੇ ਆ ਕਿ ਆਪਣਾ ਨਹੀਂ ਕਰਦੇ ਤਾਂ ਦੂਜੇ ਦਾ ਕਰ ਦਿੰਦੇ ਆ, ਇੰਨੀ ਸਪੀਡ ਦੇ ਵਿੱਚ ਨਿਕਲ ਜਾਂਦੇ ਆ ਵੀ ਆਪ ਬਚ ਨਿਕਲਦਾ, ਦੂਜਾ ਬੰਦਾ ਕਿਤੇ ਨਾ ਕਿਤੇ ਐਕਸੀਡੈਂਟ ਦਾ ਕਿਤੇ ਨਾ ਕਿਤੇ ਕਾਰਨ ਬਣ ਜਾਂਦਾ ਜੀ, ਉਹ ਕਾਰਨ ਬਣ ਕੇ ਐਕਸੀਡੈਂਟ ਕਰਵਾ ਦਿੰਦਾ ਜੀ। ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਵੀ ਸਾਨੂੰ ਸਾਹਮਣਾ ਕਰਨਾ ਪੈਂਦਾ ਜੀ।
ਤੇ ਦੇਖੋ ਅਜਿਹੀਆਂ ਜਿਹੜੀ ਬੇਕਰੀ ਨੇ ਜਾਂ ਫਿਰ ਕੋਈ ਵੀ ਇੱਥੇ ਆਨਲਾਈਨ ਫੂਡ ਦੀ ਇੱਥੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੀ ਸਿਹਤ ਮੰਤਰਾਲੇ ਵੱਲੋਂ ਜਾਂਚ ਹੋਣੀ ਜ਼ਰੂਰੀ ਹੈ।
ਬਿਲਕੁਲ ਮੈਡਮ, ਦੇਖੋ ਐਡਾ ਬੜਾ ਇੱਕ ਇਹਨੂੰ ਕਹਿ ਦਿੰਦੇ ਆ ਵੀ ਘਟਨਾ ਹੋ ਗਈ, ਐਡੀ ਵੱਡੀ ਘਟਨਾ ਹੋ ਗਈ, ਐਡਾ ਵੱਡਾ ਮੰਦਭਾਗਾ ਸਾਨੂੰ ਜਿਹੜਾ ਕਿਤੇ ਨਾ ਕਿਤੇ ਸਮਾਚਾਰ ਮਿਲਿਆ ਮੈਡਮ। ਦੇਖੋ ਦਿਲ ਦਹਿਲਦਾ ਜੀ। ਇੱਕ ਫੁੱਲਾਂ ਵਰਗੀ ਬੱਚੀ, ਫੁੱਲਾਂ ਤੋਂ ਵੀ ਨਾਜ਼ੁਕ ਬੱਚੀ, ਹੱਸਦੀ ਖੇਡਦੀ, ਦੇਖੋ ਉਹਨੂੰ ਕੀ ਪਤਾ ਸੀ ਵੀ ਇਹਦੇ ਵਿੱਚ ਪੁਆਇਜ਼ਨ ਹੈ, ਇਹਦੇ ਵਿੱਚ ਜ਼ਹਿਰ ਹੈ, ਮੈਂ ਖਾ ਕੇ ਮਰੂੰਗੀ ਜੀ।
ਜੀ।
ਦੇਖੋ ਸਿਹਤ ਮੰਤਰਾਲੇ ਨੂੰ ਅਸੀਂ ਤਾਂ ਕਹਿੰਦੇ ਵੀ ਤੁਸੀਂ ਦੁਸਹਿਰੇ ਦੀਵਾਲੀਆਂ 'ਚ ਜਾਗਦੇ ਆ ਜੀ। ਤੁਸੀਂ ਜਦੋਂ ਕੋਈ ਤਿਉਹਾਰ ਹੁੰਦਾ ਉਹਦੇ ਵਿੱਚ ਆ ਕੇ ਤੁਸੀਂ ਆਪਣੀ ਡੁਗਡੁਗੀ ਵਜਾਉਣ ਲੱਗ ਜਾਂਦੇ, ਉੱਥੋਂ ਇੰਨੇ ਛਾਪੇ ਮਾਰੇ, ਉੱਥੋਂ ਇੰਨੇ ਮਾਰੇ। ਦੇਖੋ ਖਾਣ ਪੀਣ ਦਾ ਮਾਮਲਾ 15-20 ਦਿਨ ਜਾਂ ਮਹੀਨੇ ਦੇ ਵਿੱਚ ਹਰ ਇੱਕ ਖਾਣ ਪੀਣ ਦੀ ਸ਼ਾਪ ਦੀ, ਹਰ ਇੱਕ ਸਵੀਟ ਸ਼ਾਪ ਦੀ ਕਿਤੇ ਨਾ ਕਿਤੇ ਜਾਂਚ ਹੋਣੀ ਚਾਹੀਦੀ, ਉਹਦੀ ਸੈਂਪਲਿੰਗ ਹੋਣੀ ਚਾਹੀਦੀ ਆ। ਜਿੱਥੇ ਕੋਈ ਕੋਈ ਕੁਤਾਹੀ ਕਰਦਾ ਪਾਇਆ ਜਾਂਦਾ ਤਾਂ ਉਹਦੇ ਉੱਤੇ ਬਣਦੀ ਕਾਰਵਾਈ ਕਰਕੇ ਉਹਨੂੰ ਸਜ਼ਾ ਦੇਣੀ ਚਾਹੀਦੀ ਹੈ।
ਬਿਲਕੁਲ। ਤੇ ਦੇਖੋ ਸਰ, ਇਹ ਤਾਂ ਆਨਲਾਈਨ ਫੂਡ ਦੀ ਗੱਲ ਹੈ, ਜੇਕਰ ਆਪਾਂ ਇੱਥੇ ਛੋਟੀ ਛੋਟੀ ਦੁਕਾਨਾਂ ਦੀ ਵੀ ਗੱਲ ਕਰੀਏ, ਜਿਵੇਂ ਕੋਈ ਫੈਸਟੀਵਲ ਵੀ ਆਉਂਦਾ ਹੈ ਤਾਂ ਮਿਠਾਈਆਂ ਦੇ ਵਿੱਚ ਵੀ ਬਹੁਤ ਜਿਹੜੀ ਮਿਲਾਵਟ ਹੈ ਉਹ ਕੀਤੀ ਜਾਂਦੀ ਹੈ। ਤਾਂ ਮੈਨੂੰ ਲੱਗਦਾ ਕਿ ਇੱਥੇ ਸਿਹਤ ਮੰਤਰਾਲੇ ਵੱਲੋਂ ਜਿਹੜੀ ਪੁਖਤਾ ਜਾਂਚ ਹੈ ਉਹ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਲੋਕਾਂ ਦੀ ਸਿਹਤ ਦੇ ਨਾਲ ਇੱਥੇ ਵੱਡੇ ਜਿਹੜੇ ਖਿਲਵਾੜ ਨੇ ਫਿਰ ਉਹ ਹੋ ਜਾਂਦੇ ਨੇ।
ਬਿਲਕੁਲ ਮੈਡਮ, ਦੇਖੋ ਸਾਰੀਆਂ ਚੀਜ਼ਾਂ ਦੇ ਵਿੱਚ ਭ੍ਰਿਸ਼ਟਾਚਾਰੀ ਚੱਲਦੀ ਹੈ ਜੀ।
ਜੀ।
ਦੇਖੋ ਫੂਡ ਦੀ ਗੱਲ ਕਰੀਏ, ਫੂਡ ਜਾਂਚ ਦੀ ਆਪਾਂ ਗੱਲ ਕਰੀਏ ਮੈਡਮ, ਇੱਕ ਆਫੀਸਰ ਹੈ ਜੀ, ਉਹ ਪਗੜੀ ਬੰਨ੍ਹਦੇ ਸੀਗੇ, ਉਹ ਸ਼ਾਇਦ ਮੈਨੂੰ ਲੱਗਦਾ ਅਸਤੀਫਾ ਦੇ ਗਏ ਆ ਜੀ।
ਜੀ।
ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀਗਾ ਵੀ ਮੈਨੂੰ ਪਹਿਲੀਆਂ ਜਿਹੜੀਆਂ ਸਰਕਾਰਾਂ ਸੀਗੀਆਂ, ਪਹਿਲੀਆਂ ਸਰਕਾਰਾਂ ਨੇ ਸਾਨੂੰ ਦਬਾਅ 'ਚ ਰੱਖਿਆ, ਹੁਣ ਕਿਤੇ ਨਾ ਕਿਤੇ ਸਰਕਾਰ ਵੱਲੋਂ ਅਸੀਂ ਸਹੀ ਕੰਮ ਕਰ ਰਹੇ ਸੀ, ਲੇਕਿਨ ਫਿਰ ਕਿਤੇ ਨਾ ਕਿਤੇ ਹੁਣ ਵੀ ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ, ਕਿਤੇ ਨਾ ਕਿਤੇ ਅਸਤੀਫਾ ਦੇਣ ਦੀ ਗੱਲ ਕਰਦੇ ਸੀ। ਜਦੋਂ ਅਫਸਰ ਗਰਾਊਂਡ ਜ਼ੀਰੋ ਤੇ ਆ ਕੇ ਇਮਾਨਦਾਰੀ ਨਾਲ ਕੰਮ ਕਰਨ ਦੀ ਗੱਲ ਕਰਦੇ ਆ ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਜਾਂ ਕਿਤੇ ਨਾ ਕਿਤੇ ਉਹਨਾਂ ਤੋਂ ਬੜੇ ਉੱਚ ਅਧਿਕਾਰੀਆਂ ਵੱਲੋਂ ਕਿਤੇ ਨਾ ਕਿਤੇ ਪ੍ਰੈਸ਼ਰ ਪਾ ਕੇ ਫਿਰ ਉਸ ਤੋਂ ਜਾਂਚ ਤੋਂ ਕਿਤੇ ਨਾ ਕਿਤੇ ਆਨਾਕਾਨੀ ਕਰਵਾਈ ਜਾਂਦੀ ਹੈ, ਕਿਤੇ ਨਾ ਕਿਤੇ ਇਹ ਵੀ ਗਲਤ ਹੈ
ਜੀ। ਤੇ ਇੱਥੇ ਪ੍ਰਸ਼ਾਸਨ ਦੀ ਆਪਾਂ ਨਾਕਾਮੀ ਕਹਿ ਸਕਦੇ ਹਾਂ ਸਰ?
ਹਾਂ, ਬਿਲਕੁਲ ਬਿਲਕੁਲ। ਦੇਖੋ, ਨਾਕਾਮੀ ਹੈ, ਸਖਤਾਈ ਕਰਨ ਦੀ ਜ਼ਰੂਰਤ ਹੈ। ਕਿਤੇ ਨਾ ਕਿਤੇ ਕਿਸੇ ਦੇ ਨਾਲ ਖਿਲਵਾੜ ਹੋ ਰਿਹਾ ਜਾਂ ਕਿਸੇ ਦੀ ਜ਼ਿੰਦਗੀ ਦਾ ਸਵਾਲ ਆ ਮੈਡਮ, ਅਸੀਂ ਪ੍ਰਸ਼ਾਸਨ ਤੇ, ਅਸੀਂ ਡਿਪਾਰਟਮੈਂਟਾਂ ਤੇ, ਅਸੀਂ ਸਰਕਾਰਾਂ ਦੇ ਸਿਰ ਤੇ ਹੀ ਪਬਲਿਕ ਹੁੰਦੀ ਹੈ। ਅਗਰ ਸਰਕਾਰਾਂ ਹੀ ਇਹਨਾਂ ਚੀਜ਼ਾਂ ਦੇ ਵਿੱਚ ਕੁਤਾਹੀ ਕਰਨਗੀਆਂ, ਡਿਪਾਰਟਮੈਂਟ ਪ੍ਰਸ਼ਾਸਨ ਕੁਤਾਹੀ ਕਰੂਗਾ, ਫਿਰ ਸਾਡੀ ਜਾਨ ਦੇ ਨਾਲ ਜਿਹੜੀ ਖੇਲਣਾ ਕਿਤੇ ਨਾ ਕਿਤੇ ਸੰਭਵ ਹੋ ਜਾਂਦੀ ਹੈ।
ਜੀ ਬਿਲਕੁਲ, ਕਿਤੇ ਨਾ ਕਿਤੇ ਦੇਖੋ ਲੋਕਾਂ ਦੀ ਜਾਨ ਤੇ ਫਿਰ ਇੱਥੇ ਬਣ ਆਉਂਦੀ ਹੈ। ਤੇ ਕੀ ਕਹਿਣਾ ਚਾਹੋਗੇ ਸੰਜੀਵ ਸ਼ਰਮਾ ਜੀ? ਇੱਕ ਹੋਰ ਗੱਲ ਇੱਥੇ ਮੈਂ ਕਰਨ ਲੱਗੀ ਸੀ ਕਿ ਦੇਖੋ ਆਨਲਾਈਨ ਫੂਡ ਦਾ ਜਿਹੜਾ ਚਲਨ ਹੈ, ਇਹ ਹੁਣੇ ਕਾਫੀ ਜ਼ਿਆਦਾ ਦੇਖੋ ਪ੍ਰਚਲਨ ਦੇ ਵਿੱਚ ਹੈ, ਤੇ ਇਸ ਤੋਂ ਪਹਿਲਾਂ ਜਦੋਂ ਟਾਈਮ ਦੀ ਜੇਕਰ ਆਪਾਂ ਪਹਿਲਾਂ ਜ਼ਮਾਨੇ ਦੀ ਗੱਲ ਕਰੀਏ, ਉਸ ਸਮੇਂ ਕੀ ਹੁੰਦਾ ਸੀ ਕਿ ਘਰਾਂ ਦੇ ਵਿੱਚ ਜਿਹੜੀ ਚੀਜ਼ਾਂ ਬਣਦੀਆਂ ਸੀ ਤੇ ਜਿਹੜੀ ਸਿਹਤਾਂ ਹੁੰਦੀਆਂ ਸੀ ਉਹ ਵੀ ਬਹੁਤ ਜ਼ਿਆਦਾ ਚੰਗੀਆਂ ਹੁੰਦੀਆਂ ਸੀ ਲੋਕਾਂ ਦੀਆਂ।
ਮੈਡਮ ਦੇਖੋ, ਖਾਣ ਪੀਣ ਦਾ ਜਿਹੜਾ ਅਸਰ ਹੈ ਬਹੁਤ ਹੈ ਜੀ, ਬਹੁਤ ਅਸਰ ਆ। ਅੱਜ ਖਾਣੇ ਪੀਣੇ ਦੀ ਗੱਲ ਕਰਦੇ ਹਾਂ ਆਪਾਂ, ਅੱਜ ਅਸੀਂ ਸਿਹਤਾਂ ਦੀ ਗੱਲ ਕਰਦੇ ਹਾਂ। ਅੱਜ ਸਾਡੇ ਬੱਚਿਆਂ ਦੀ ਖਾਣ ਪੀਣ ਦੀ ਜਿਹੜੀ ਪਾਚਨ ਸ਼ਕਤੀ ਇੰਨੀ ਕਮਜ਼ੋਰ ਹੋ ਚੁੱਕੀ ਹੈ। ਪਹਿਲਾਂ ਕੀ ਹੁੰਦਾ ਸੀ ਮੈਡਮ, ਦੇਸੀ ਘੀ, ਮੱਖਣ, ਲੱਸੀ ਆਮ ਹੁੰਦਾ ਸੀ ਜੀ, ਜੋ ਸਾਡੀ ਸਿਹਤ ਵਾਸਤੇ ਕਿਤੇ ਨਾ ਕਿਤੇ ਪਾਵਰਫੁੱਲ ਜਾਂ ਇੱਕ ਲਾਭਦਾਇਕ ਹੁੰਦਾ ਸੀ।
ਜੀ।
ਅੱਜ ਤੁਸੀਂ ਬੱਚੇ ਨੂੰ ਮੱਖਣ ਜਾਂ ਦੇਸੀ ਘੀ ਦਾ ਅੱਧਾ ਚਮਚਾ ਵੀ ਦੇ ਕੇ ਦੇਖ ਲਓ, ਉਹਨੂੰ ਲੂਜ ਮੋਸ਼ਨ ਹੋ ਜਾਣਗੇ, ਕਿਉਂਕਿ ਜਿਹੜੀ ਉਹਦੀ ਪਾਚਨ ਸ਼ਕਤੀ, ਉਹਦਾ ਮਾਦਾ ਉਹ ਕਿਤੇ ਨਾ ਕਿਤੇ ਬਰਦਾਸ਼ਤ ਨਹੀਂ ਕਰ ਪਾਉਂਦਾ। ਉਹ ਅੱਜ ਕੱਲ੍ਹ ਇੰਨੀਆਂ ਹਲਕੀਆਂ ਫੁਲਕੀਆਂ ਚੀਜ਼ਾਂ ਖਾਂਦੇ ਆ, ਇੰਨੀਆਂ ਨੁਕਸਾਨਦਾਇਕ ਚੀਜ਼ਾਂ ਖਾਂਦੇ ਆ ਜੋ ਸਾਡੀ ਸਿਹਤ ਨੂੰ ਖਰਾਬ ਕਰਦੀਆਂ।
ਜੀ।
ਇਸੇ ਕਰਕੇ ਅੱਜ ਸਾਡੇ ਬੱਚੇ ਆ ਕਿਤੇ ਨਾ ਕਿਤੇ ਨਿਗਾਹ ਤੋਂ ਕਮਜ਼ੋਰ ਰਹਿੰਦੇ ਆ, ਕਿਤੇ ਨਾ ਕਿਤੇ ਸੋਚਣ ਸ਼ਕਤੀ ਤੋਂ ਕਮਜ਼ੋਰ ਰਹਿੰਦੇ ਆ, ਕਿਤੇ ਨਾ ਕਿਤੇ ਸਿਹਤ ਤੋਂ ਕਮਜ਼ੋਰ ਰਹਿੰਦੇ ਆ।
ਜੀ ਬਿਲਕੁਲ, ਦੇਖੋ ਪਹਿਲਾਂ ਕੀ ਸੀਗਾ ਕਿ ਜਿਹੜੀ ਨਜ਼ਰ ਹੈ ਉਹ ਵੀ ਬਹੁਤ ਜਿਹੜੀ ਲੇਟ ਕਮਜ਼ੋਰ ਹੁੰਦੀ ਸੀ, ਬੁਢਾਪੇ ਦੇ ਵਿੱਚ ਹੀ ਆਪਾਂ ਕਹਿ ਸਕਦੇ ਹਾਂ ਕਿ ਕਮਜ਼ੋਰ ਹੁੰਦੀ ਸੀ। ਪਰ ਅੱਜ ਕੱਲ੍ਹ ਜਿਹੜੇ ਛੋਟੇ ਛੋਟੇ ਬੱਚੇ ਪੀਜ਼ਾ, ਬਰਗਰ ਇਦਾਂ ਦੀ ਚੀਜ਼ਾਂ ਖਾਂਦੇ ਨੇ, ਇਹ ਬਹੁਤ ਜ਼ਿਆਦਾ ਨਜ਼ਰ ਤੇ ਵੀ ਇਫੈਕਟ ਪਾਉਂਦੀ ਹੈ, ਅੱਖਾਂ ਉੱਤੇ, ਅੱਖਾਂ ਦੀ ਰੋਸ਼ਨੀ ਤੇ।
ਬਿਲਕੁਲ ਮੈਡਮ, ਖਾਣ ਪੀਣ ਦਾ ਮਾਹੌਲ ਦਾ ਜਿਹੜਾ ਅੱਖਾਂ ਤੇ ਫਰਕ ਪੈਂਦਾ ਹੈ ਜੀ। ਮੋਬਾਈਲ ਦਾ ਬੱਚੇ ਨੂੰ ਹਰ ਟਾਈਮ ਦੇ ਕੇ ਰੱਖਣਾ, ਬ੍ਰਾਈਟਨੈਸ ਉਹਦੀ ਇੰਨੀ ਹਾਈ ਹੁੰਦੀ ਹੈ ਕਿਤੇ ਨਾ ਕਿਤੇ ਉਹਨਾਂ ਦਾ ਅੱਖਾਂ ਤੇ ਅਸਰ ਪੈਂਦਾ।
ਹਾਂਜੀ।
ਅੱਜ ਬੱਚੇ ਬੱਚੇ ਦੇ ਚਸ਼ਮਾ ਲੱਗਿਆ ਹੁੰਦਾ, ਛੋਟੀ ਜਿਹੀ ਉਮਰ ਹੁੰਦੀ ਹੈ ਬੱਚੇ ਦੀ, ਚਸ਼ਮਾ ਦੇਖੋ ਕਿੰਨਾ ਇੱਕ ਮਤਲਬ ਬੜੇ ਨੰਬਰ ਵਾਲਾ ਲੱਗਿਆ ਵਾ ਹੁੰਦਾ ਵੀ ਜਿਹਦੀ ਨਿਗਾਹ ਘੱਟ ਹੁੰਦੀ ਹੈ ਬੱਚੇ ਦੀ। ਦੇਖੋ ਪਹਿਲਾਂ ਕੀ ਹੁੰਦਾ ਸੀ, ਪਹਿਲੇ ਜਿਹੜੇ ਪੁਰਾਣੇ ਜਿਨ੍ਹਾਂ ਨੇ ਖੁਰਾਕਾਂ ਖਾਧੀਆਂ ਵੀ ਹੈ, ਉਹਨਾਂ ਦੇ ਚਸ਼ਮੇ ਕਿਤੇ ਜਾ ਕੇ ਐਂਡ 'ਚ ਲੱਗਦੇ ਸੀ। ਅੱਜ ਚਸ਼ਮੇ ਲੱਗਣ ਦਾ ਕਾਰਨ ਇਹੀ ਹੈ, ਇੱਕ ਮੋਬਾਈਲ ਬੱਚੇ ਨੇ ਯੂਜ਼ ਕਰਨਾ ਜ਼ਿਆਦਾ, ਉਹਦੀ ਬ੍ਰਾਈਟਨੈਸ ਕਿਤੇ ਨਾ ਕਿਤੇ ਖਾਣ ਪੀਣ ਵੀ ਨਾਲ ਸੰਬੰਧ ਰੱਖਦਾ। ਇਸੀ ਕਰਕੇ ਜਿਹੜਾ ਬੱਚਾ ਅੱਜ ਸਾਡਾ ਚਸ਼ਮੇ ਨਾਲ ਸਾਨੂੰ ਜ਼ਿਆਦਾਤਰ ਦਿਖਦਾ ਹੈ।
ਜੀ ਬਿਲਕੁਲ, ਤੇ ਇੱਥੇ ਉਹੀ ਚੀਜ਼ ਹੈ ਕਿ ਅੱਜ ਕੱਲ੍ਹ ਜਿਹੜਾ ਖਾਣਾ ਹੈ ਉਹ ਖਾਣ ਪੀਣ 'ਚ ਚੰਗੀਆਂ ਚੀਜ਼ਾਂ ਨਹੀਂ ਪਰੋਸੀਆਂ ਜਾ ਰਹੀਆਂ। ਜੇਕਰ ਆਪਾਂ ਆਨਲਾਈਨ ਇੱਥੇ ਤਾਂ ਗੱਲ ਕਰ ਰਹੇ ਹਾਂ ਆਨਲਾਈਨ ਫੂਡ ਦੀ, ਪਰ ਜੇਕਰ ਆਪਾਂ ਆਮ ਘਰਾਂ ਦੇ ਵਿੱਚ ਜਿਹੜੀ ਸਬਜ਼ੀਆਂ ਬਣਾਉਂਦੇ ਹਾਂ ਸਰ, ਉਹਨਾਂ ਦੀ ਗੱਲ ਕਰੀਏ, ਕੀ ਲੱਗਦਾ ਕਿ ਉਹਨਾਂ ਦੇ ਵਿੱਚ ਵੀ ਅੱਜ ਕੱਲ੍ਹ ਦੇਖੋ ਮਿਲਾਵਟ ਬਹੁਤ ਜ਼ਿਆਦਾ ਹੈ, ਕਿਉਂਕਿ ਸਬਜ਼ੀਆਂ ਨੂੰ ਵੀ ਕਿਤੇ ਨਾ ਕਿਤੇ ਖਾਦ ਪਦਾਰਥ ਕੁਝ ਅਜਿਹੇ ਹੁੰਦੇ ਨੇ ਜਿਹੜੇ ਕਾਫੀ ਜ਼ਿਆਦਾ ਨੁਕਸਾਨ ਕਰਦੇ ਨੇ ਸਿਹਤਾਂ ਨਾਲ।
ਬਿਲਕੁਲ ਮੈਡਮ, ਕੀਟਨਾਸ਼ਕ ਦਵਾਈਆਂ ਦੇਖੋ ਮਜਬੂਰੀ ਬਣ ਜਾਂਦੀ ਹੈ ਜੀ ਸਬਜ਼ੀਆਂ ਤੇ ਜਾਂ ਫਸਲਾਂ ਤੇ ਪਾਉਣ ਦੀ, ਕਿਉਂਕਿ ਅਗਰ ਦਵਾਈਆਂ ਤੁਸੀਂ ਨਹੀਂ ਪਾਉਂਦੇ ਤਾਂ ਸਾਡੀ ਫਸਲ ਜਾਂ ਸਬਜ਼ੀ ਖਰਾਬ ਹੋ ਜਾਂਦੀ ਹੈ ਜੀ।
ਜੀ ਜੀ।
ਲੇਕਿਨ ਕਈ ਦਵਾਈਆਂ ਇੰਨੀਆਂ ਘਾਤਕ ਹੁੰਦੀਆਂ ਜਾਂ ਇੰਨੀ ਜ਼ਿਆਦਾ ਕੁਆਂਟੀਟੀ ਮਿਕਦਾਰ 'ਚ ਪਾਈ ਜਾਂਦੀ ਹੈ ਜੋ ਕਿਤੇ ਨਾ ਕਿਤੇ ਉਹ ਜਿਵੇਂ ਹੁਣ ਤੁਸੀਂ ਕਣਕ ਲਾ ਲਓ, ਜੀਰੀ ਲਾ ਲਓ ਜਾਂ ਕੋਈ ਸਬਜ਼ੀ ਲਾ ਲਓ, ਉਸ ਤੇ ਅਸਰ ਕਰਦਾ ਜੀ ਜਾ ਕੇ, ਉਹ ਦਾਣੇ ਤੇ ਅਸਰ ਕਰਦਾ ਜੀ।
ਹਾਂਜੀ। ਤੇ ਇੱਥੇ ਉਹ ਦੇਖੋ ਫਿਰ ਅਸਰ ਕਿੰਨਾ ਜ਼ਿਆਦਾ ਸਿਹਤ ਉੱਤੇ ਪੈਂਦਾ ਹੈ। ਤੇ ਅੱਜ ਕੱਲ੍ਹ ਆਪਾਂ ਦੇਖ ਹੀ ਪਾਉਂਦੇ ਹਾਂ ਕਿ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਸੀਗੇ, ਸਿਰਫ ਮੌਤਾਂ ਵੀ ਉਹਨਾਂ ਦੀ ਹੁੰਦੀਆਂ ਸੀ, ਤੇ ਅੱਜ ਕੱਲ੍ਹ ਕੀ ਹੈ ਦੇਖੋ, ਫੂਡ ਪੋਇਜ਼ਨਿੰਗ ਦੇ ਚੱਲਦੇ ਜਾਂ ਫਿਰ ਹੋਰ ਜਿਹੜੀ ਸਿਹਤ ਦੀਆਂ ਸਮੱਸਿਆਵਾਂ ਨੇ ਉਹਨਾਂ ਦੇ ਚੱਲਦੇ ਜਿਹੜੀ ਇਨਸਾਨ ਦੀ ਮੌਤ ਦੀ ਦਰ ਹੈ, ਮੈਨੂੰ ਲੱਗਦਾ ਉਹ ਵੀ ਬਹੁਤ ਜ਼ਿਆਦਾ ਘਟੀ ਹੈ। ਹੈਲੋ।
ਹਾਂ ਮੈਡਮ, ਹਾਂਜੀ ਹਾਂਜੀ ਹਾਂਜੀ, ਹਾਂ ਮੈਡਮ ਰਿਪੀਟ ਕਰਿਓ ਜੀ, ਕੱਟ ਗਈ ਸੀ ਆਵਾਜ਼।
ਹਾਂਜੀ, ਇੱਥੇ ਮੈਂ ਸਰ ਇਦਾਂ ਕਹਿ ਰਹੀ ਸੀ ਕਿ ਦੇਖੋ ਪਹਿਲਾਂ ਜਿਹੜੀ ਮੌਤ ਦੀ ਦਰ ਸੀ ਇਨਸਾਨ ਦੀ, ਉਹ ਵੀ ਕਾਫੀ ਜ਼ਿਆਦਾ ਵੱਧ ਸੀ, ਤੇ ਅੱਜ ਕੱਲ੍ਹ ਕੀ ਹੈ, ਮੌਤ ਦਰ ਵੀ ਘਟਦੀ ਜਾ ਰਹੀ ਹੈ। ਕਿ ਇਹ ਖਾਣ ਪੀਣ ਦੇ ਆਪਾਂ ਸਾਈਡ ਇਫੈਕਟ ਕਹਿ ਸਕਦੇ ਹਾਂ?
ਬਿਲਕੁਲ 101% ਹੈ ਜੀ, 101% ਹੈ। ਅਸੀਂ ਤਾਂ ਚਲੋ ਕਹਿੰਦੇ ਹੀ ਨਹੀਂ ਵੀ ਜਿਹੜੀ ਕਿਸੇ ਦੀ ਲਾਈਫ ਆ ਘੱਟ ਹੋਵੇ। ਅੱਗੇ ਅੱਗੇ ਤੁਸੀਂ ਜਾ ਕੇ ਦੇਖ ਲਓ ਮੈਡਮ, ਇਸ ਤੋਂ ਵੀ ਘੱਟ ਜਾਣੀ ਜੀ।
ਜੀ।
ਅੱਜ ਲੋਕ 50, 60, 70 ਦੇ ਨੇੜੇ ਤੇੜੇ ਜਾ ਰਹੇ ਆ। ਕੋਈ ਟਾਈਮ ਇਹੋ ਜਿਹਾ ਆ ਜਾਊਗਾ ਜੇ ਅਸੀਂ ਕੰਟਰੋਲ ਨਾ ਕੀਤਾ ਜਾਂ ਲੋਕਾਂ ਨੇ ਕੰਟਰੋਲ ਨਾ ਕੀਤਾ ਤਾਂ ਹੋਰ ਵੀ ਲਾਈਫ ਘੱਟ ਜੂਗੀ ਜੀ ਬੰਦੇ ਦੀ, ਕਿਉਂਕਿ ਖਾਣ ਪੀਣ ਦਾ ਜਿਹੜਾ ਅਸਰ ਹੁੰਦਾ ਸਾਡੀ ਲਾਈਫ ਤੇ, ਸਾਡੀ ਸਿਹਤ ਤੇ ਬਹੁਤ ਜ਼ਿਆਦਾ ਇਸ ਦਾ ਅਸਰ ਪੈਂਦਾ, ਕਿਉਂਕਿ ਖਾਣ ਪੀਣ ਤੇ ਹੀ ਜਿਵੇਂ ਅਸੀਂ ਜਿਹੋ ਜਿਹਾ ਅਸੀਂ ਖਾਊ ਪੀਊਂਗੇ ਉਦਾਂ ਦਾ ਸਾਡੀ ਸਿਹਤ ਰਹੂਗੀ, ਉਦਾਂ ਦਾ ਸਾਡਾ ਸਰੀਰ ਰਹੂਗਾ ਜੀ।
ਜੀ ਬਿਲਕੁਲ। ਹਾਂਜੀ ਬਿਲਕੁਲ। ਤੇ ਉਹੀ ਹੈ ਦੇਖੋ, ਇੱਥੇ ਅੱਜ ਕੱਲ੍ਹ ਖਾਣ ਪੀਣ ਦੀ ਵੀ ਕਾਫੀ ਜ਼ਿਆਦਾ ਇੱਥੇ ਸਾਵਧਾਨੀ ਰੱਖਣੀ ਚਾਹੀਦੀ ਹੈ। ਤੇ ਇੱਥੇ ਪੇਰੈਂਟਸ ਨੂੰ ਕਿੰਨਾ ਕੁ ਜ਼ਿਆਦਾ ਸਰ ਸਾਵਧਾਨ ਹੋਣ ਦੀ ਜ਼ਰੂਰਤ ਹੈ, ਕਿਉਂਕਿ ਆਪਾਂ ਆਪਣੇ ਬੱਚੇ ਨੂੰ ਕੀ ਖਿਲਾ ਰਹੇ ਹਾਂ, ਕੀ ਪਿਲਾ ਰਹੇ ਹਾਂ, ਇਹਦੇ ਉੱਤੇ ਮਾਂ-ਬਾਪ ਦਾ ਧਿਆਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂ ਬਿਲਕੁਲ ਮੈਡਮ, ਦੇਖੋ ਜਿਹੜਾ ਲਾਡ ਹੁੰਦਾ ਬੱਚੇ ਨੂੰ ਉਨਾ ਕੁ ਲਾਡ ਕਰੋ ਜੋ ਉਹਦੀ ਸਿਹਤ ਨੂੰ ਨੁਕਸਾਨ ਨਾ ਕਰੇ।
ਹਾਂਜੀ।
ਦੇਖੋ ਅਸੀਂ ਅੱਜ ਫਾਸਟ ਫੂਡ ਬੱਚੇ ਨੂੰ ਜ਼ਿਆਦਾ ਖਿਲਾਉਂਦੇ ਹਾਂ ਜਾਂ ਬੱਚੇ ਨੂੰ ਰੋਟੀ ਪਾਣੀ ਤੋਂ ਦੂਰ ਰੱਖਦੇ ਹਾਂ। ਦੇਖੋ ਕਿਤੇ ਨਾ ਕਿਤੇ ਅਸੀਂ ਉਹਦੀ ਜ਼ਿੰਦਗੀ ਦੇ ਵਿੱਚ ਉਹਨੂੰ ਕਿਤੇ ਨਾ ਕਿਤੇ ਮੁਸ਼ਕਲਾਂ ਪੈਦਾ ਕਰ ਰਹੇ ਹਾਂ, ਕਿਉਂਕਿ ਅੱਜ ਬੱਚਾ ਖਾਣਾ ਪੀਣਾ ਵੀ ਬਣਾਉਣਾ ਸਾਡਾ ਛੱਡ ਗਿਆ, ਖਾਣ ਪੀਣ ਬਣਾਉਣ ਤੋਂ ਵੀ ਅਣਜਾਣ ਹੋ ਗਿਆ। ਕਿਤੇ ਨਾ ਕਿਤੇ ਫਾਸਟ ਫੂਡ ਵੱਲ ਭੱਜਦਾ, ਉਹ ਸਿਹਤ ਨੂੰ ਵੀ ਨੁਕਸਾਨ ਕਰਦਾ। ਜੇ ਸਾਡਾ ਬੱਚਾ ਘਰ ਦੇ ਵਿੱਚ, ਸਾਡੀ ਬੱਚੀ ਕੰਮ ਸਿੱਖ ਕੇ ਰੋਟੀ ਪਾਣੀ ਦਾ ਪੂਰਾ ਚੁੱਲ੍ਹੇ ਚੌਂਕੇ ਦਾ ਕੰਮ ਕਰਦੀ ਹੋਊਗੀ ਤਾਂ ਸਹੀ ਰੋਟੀ, ਸਹੀ ਦਾਲ ਸਬਜ਼ੀ, ਸਹੀ ਤਰੀਕੇ ਦੇ ਨਾਲ ਖਾਣ ਪੀਣ ਹੋਊਗਾ। ਜਿਹੜੇ ਪਰਿਵਾਰ ਸਹੀ ਤਰੀਕੇ ਨਾਲ ਖਾਂਦੇ ਪੀਂਦੇ ਉਹ ਅੱਜ ਵੀ ਤੰਦਰੁਸਤ ਹੈ ਜੀ।
ਹਾਂਜੀ ਬਿਲਕੁਲ। ਤੇ ਅੱਜ ਵੀ ਦੇਖੋ ਉਹ ਲੋਕਾਂ ਦੇ ਵਿੱਚ ਤੰਦਰੁਸਤੀ ਆਪਾਂ ਕਹਿ ਸਕਦੇ ਹਾਂ। ਤੇ ਅੱਜ ਕੱਲ੍ਹ ਦਾ ਜਿਹੜਾ ਖਾਣ ਪੀਣ ਹੈ, ਇਹਦੇ ਨਾਲ ਇਹਦੇ ਪ੍ਰਤੀ ਬਹੁਤ ਜ਼ਿਆਦਾ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਅੱਜ ਕੱਲ੍ਹ ਹਰ ਚੀਜ਼ ਦੇ ਵਿੱਚ ਮਿਲਾਵਟ ਆਪਾਂ ਕਹਿ ਸਕਦੇ ਹਾਂ।
ਹਾਂ, ਮਿਲਾਵਟਖੋਰੀ ਤਾਂ ਮਾਰਦੀ ਹੈ ਮੈਡਮ, ਮਿਲਾਵਟਖੋਰੀ ਮਾਰਦੀ ਹੈ, ਫਿਰ ਨਾਲ ਰਿਸ਼ਵਤਖੋਰੀ ਮਾਰਦੀ ਹੈ, ਕਿਉਂਕਿ ਮਿਲਾਵਟ ਜਿੱਥੇ ਹੁੰਦੀ ਹੈ ਉੱਥੇ ਨਾਲ ਰਿਸ਼ਵਤ ਪੱਕੀ ਹੈ ਜੀ।
ਜੀ।
ਕਿਉਂਕਿ ਅਸੀਂ ਕੋਈ ਜ਼ਹਿਰ ਵੇਚਣੀ ਹੈ ਜਾਂ ਕੋਈ ਘਟੀਆ ਸਮਾਨ ਵੇਚਣਾ ਤਾਂ ਅਸੀਂ ਦੁਕਾਨਦਾਰ ਸਿੱਧਾ ਨਹੀਂ ਵੇਚ ਸਕਦਾ, ਕਿਤੇ ਨਾ ਕਿਤੇ ਪ੍ਰਸ਼ਾਸਨ ਨਾਲ ਮਿਲ ਕੇ ਜਾਂ ਉਹਨਾਂ ਲੋਕਾਂ ਦੇ ਨਾਲ ਮਿਲ ਕੇ ਜਿਹੜੇ ਚੈਕਿੰਗ ਕਰਦੇ ਹੁੰਦੇ ਆ, ਚੈੱਕ ਕਰਨ ਆਉਂਦੇ ਆ, ਕਿਤੇ ਨਾ ਕਿਤੇ ਉਹਨਾਂ ਨਾਲ ਰਲੀ ਮਿਲੀ ਭੁਗਤ ਕਰਕੇ ਅਸੀਂ ਸਮਾਨ ਵੇਚਦੇ ਆ। ਮੰਨ ਲਓ ਕਿਸੇ ਸਮਾਨ ਦੇ ਵਿੱਚ ਕੋਈ ਜ਼ਹਿਰ ਹੁੰਦੀ ਹੈ ਮੈਡਮ, ਉਸ ਤੋਂ ਬਾਅਦ ਜਿਹੜੀ ਜਾਂਚ ਹੁੰਦੀ ਹੈ ਮੱਧਮ ਕਿਉਂ ਪੈ ਜਾਂਦੀ ਹੈ ਜਾਂ ਉਹ ਚੀਜ਼ ਦੀ ਜਾਂਚ ਕਿਉਂ ਨਹੀਂ ਹੁੰਦੀ, ਉਹ ਸਾਹਮਣੇ ਆ ਜਾਂਦੀ ਹੈ ਵੀ ਭ੍ਰਿਸ਼ਟਾਚਾਰੀ ਔਰ ਮਿਲਾਵਟਖੋਰੀ ਦਾ ਕਿਤੇ ਨਾ ਕਿਤੇ ਮੇਲ ਹੋ ਜਾਂਦਾ, ਤਦ ਜਾ ਕੇ ਲੋਕਾਂ ਦੀ ਜ਼ਿੰਦਗੀਆਂ ਦੇ ਨਾਲ ਖਿਲਵਾੜ ਹੁੰਦਾ ਹੈ।
ਹਾਂਜੀ ਬਿਲਕੁਲ। ਤੇ ਇੱਥੇ ਆਪਾਂ ਸਰ ਆਨਲਾਈਨ ਫੂਡ ਦੀ ਦੇਖੋ ਗੱਲ ਕੀਤੀ ਹੈ, ਇੱਥੇ ਕਿੰਨਾ ਕੁ ਜ਼ਿਆਦਾ ਲੋਕਾਂ ਨੂੰ ਵੀ ਸਾਵਧਾਨ ਹੋਣ ਦੀ ਜ਼ਰੂਰਤ ਹੈ, ਕਿਉਂਕਿ ਅਜਿਹੀਆਂ ਖਬਰਾਂ ਜਿਹੜੀ ਮੰਦਭਾਗੀਆਂ ਨੇ ਤਕਰੀਬਨ ਉਹ ਹਰ ਰੋਜ਼ ਹੀ ਨਿਕਲ ਕੇ ਆਪਣੇ ਸਾਹਮਣੇ ਆਉਂਦੀਆਂ ਨੇ, ਤਾਂ ਵੀ ਜਿਹੜੇ ਲੋਕ ਨੇ ਦੇਖੋ ਆਨਲਾਈਨ ਫੂਡ ਮੰਗਵਾਉਂਦੇ ਨੇ ਤੇ ਇੱਕ ਸਾਵਧਾਨੀ ਕਿਤੇ ਨਾ ਕਿਤੇ ਉਹਨਾਂ ਨੂੰ ਇੱਥੇ ਵਰਤਣੀ ਚਾਹੀਦੀ ਹੈ।
ਹਾਂ ਬਿਲਕੁਲ ਮੈਡਮ, ਇਸ ਚੈਨਲ ਦੇ ਮਾਧਿਅਮ ਰਾਹੀਂ ਦੇਖੋ ਪਹਿਲਾਂ ਵੀ ਮੈਂ ਅਪੀਲ ਕੀਤੀ ਸੀ, ਛੋਟੇ ਵੱਡੇ ਬੱਚੇ ਬਜ਼ੁਰਗ ਜਾਂ ਜਿੰਨੇ ਵੀ ਸਰੋਤੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਆ, ਸੁਣ ਰਹੇ ਆ ਜਾਂ ਬਾਅਦ ਚੋਂ ਦੇਖਣਗੇ ਸੁਣਨਗੇ, ਇਸ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਆਨਲਾਈਨ ਤੋਂ ਗੁਰੇਜ਼ ਕਰੋ।
ਹਾਂਜੀ।
ਆਨਲਾਈਨ ਚਾਹੇ ਅਸੀਂ ਖਾਣ ਪੀਣ ਦਾ ਸਮਾਨ ਮੰਗਾ ਰਹੇ ਹਾਂ, ਚਾਹੇ ਆਪਣਾ ਕੋਈ ਵਰਤੋਂ ਚ ਲਿਆਉਣ ਦਾ ਸਮਾਨ ਮੰਗਾ ਰਹੇ ਹਾਂ, ਤੁਸੀਂ ਉਹੀ ਸਮਾਨ ਆਨਲਾਈਨ ਮੰਗਾਓ ਜੋ ਤੁਹਾਨੂੰ ਲੱਗਦਾ ਵੀ ਸਾਨੂੰ ਕਿਤੇ ਸਾਡੀ ਠੱਗੀ ਨਹੀਂ ਹੋਊਗੀ ਜਾਂ ਕਿਤੇ ਕੁਆਲਿਟੀ 'ਚ ਫਰਕ ਨਹੀਂ ਹੋਊਗਾ ਜਾਂ ਕਿਤੇ ਕੋਈ ਖਾਣ ਪੀਣ ਦਾ ਸਮਾਨ 'ਚ ਕੋਈ ਆਨਲਾਈਨ ਮੰਗਾਉਣ ਦੇ ਵਿੱਚ ਕੋਈ ਨੁਕਸਾਨ ਨਹੀਂ ਹੁੰਦਾ, ਏਦਾਂ ਦਾ ਸਮਾਨ ਮੰਗਾਓ ਜੋ ਸਾਡੇ ਵਾਸਤੇ ਹਾਨੀ ਨਾ ਹੋਵੇ। ਅੱਜ ਅਸੀਂ 90 ਤੋਂ ਲੈ ਕੇ 95% ਆਨਲਾਈਨ ਤੇ ਹੀ ਹੋ ਗਏ। ਅਸੀਂ 20 ਰੁਪਏ ਦੀ ਵੀ ਚੀਜ਼ ਖਰੀਦਦੇ ਹਾਂ, ਆਨਲਾਈਨ ਨੂੰ ਭੱਜਦੇ ਹਾਂ। ਜ਼ਿਆਦਾਤਰ ਕਿਤੇ ਨਾ ਕਿਤੇ ਸ਼ਾਪ ਤੇ ਜਾਓ, ਅੱਗੇ ਜਾ ਕੇ ਤੁਹਾਨੂੰ ਚੀਜ਼ ਦਾ ਕੁਆਲਿਟੀ ਦਾ ਕੁਆਂਟੀਟੀ ਦਾ ਵੀ ਕੁਆਲਿਟੀ ਦਾ ਵੀ ਪਤਾ ਲੱਗ ਜਾਊਗਾ। ਕਿਤੇ ਨਾ ਕਿਤੇ ਤੁਹਾਡੀ ਅੱਗੇ ਨੂੰ ਜਿਹੜੀਆਂ ਔਕੜਾਂ ਆਉਂਦੀਆਂ ਜਾਂ ਕਿਤੇ ਨਾ ਕਿਤੇ ਅਸੀਂ ਜ਼ਹਿਰ ਖਾਣ ਪੀਣ ਦਾ ਸਾਹਮਣਾ ਕਰਦੇ ਹਾਂ, ਕਿਤੇ ਨਾ ਕਿਤੇ ਉਹਨਾਂ ਤੋਂ ਵੀ ਪਰਹੇਜ਼ ਗੁਰੇਜ਼ ਰਹਿੰਦਾ ਜੀ।
ਕੀ ਲੱਗਦਾ ਕਿ ਅੱਜ ਅਜੋਕੇ ਆਪਾਂ ਕਹਿ ਦਿੰਦੇ ਹਾਂ ਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਸਰ ਇੱਥੇ ਆਨਲਾਈਨ ਉੱਤੇ ਜ਼ਿਆਦਾ ਜਿਹੜੇ ਲੋਕ ਨੇ ਉਹ ਨਿਰਭਰ ਹੋ ਗਏ ਨੇ?
ਬਿਲਕੁਲ ਹੋ ਗਿਆ ਮੈਡਮ, 90 ਤੋਂ 95% ਦੀ ਮੈਂ ਗੱਲ ਕਰ ਰਿਹਾ ਜੀ।
ਜੀ।
ਦੇਖੋ 90 ਤੋਂ 95% ਬਹੁਤ ਹੋ ਜਾਂਦਾ ਮੈਡਮ। ਅਸੀਂ ਇਹ ਨਹੀਂ ਕਹਿੰਦੇ ਵੀ ਆਨਲਾਈਨ ਚੀਜ਼ ਮੰਗਾਉਣੀ ਗਲਤ ਹੈ ਜਾਂ ਮਾੜੀ ਹੈ, ਮੰਗਾਓ ਨਾ, ਅਸੀਂ ਇਹ ਨਹੀਂ ਗੱਲ ਕਰਦੇ। ਅਸੀਂ ਤਾਂ ਇਹ ਗੱਲ ਕਰਦੇ ਵੀ ਜੋ ਚੀਜ਼ ਸਾਨੂੰ ਨੁਕਸਾਨ ਨਹੀਂ ਹੁੰਦਾ ਜਾਂ ਜੋ ਚੀਜ਼ ਸਾਨੂੰ ਕੁਆਲਿਟੀ 'ਚ ਮਾੜੀ ਨਹੀਂ ਮਿਲਦੀ, ਏਦਾਂ ਦੀਆਂ ਚੀਜ਼ਾਂ ਤੁਸੀਂ ਆਨਲਾਈਨ ਕਰ ਸਕਦੇ ਹੋ। ਤੁਸੀਂ ਹਰ ਇੱਕ ਸਿਸਟਮ ਹੀ ਆਨਲਾਈਨ ਤੇ ਚੱਲ ਪਿਆ, ਹਰ ਇੱਕ ਚੀਜ਼ ਹੀ ਤੁਸੀਂ ਆਨਲਾਈਨ ਮੰਗਾਉਂਦੇ ਹੋ। ਉਹਦੇ ਬਾਅਦ ਫਿਰ ਮੋੜ ਮੜਈਏ ਦਾ ਚੱਕਰ, ਫਿਰ ਪੈਸਿਆਂ ਦੀ ਮੋੜ ਮੜਈਏ ਦਾ ਚੱਕਰ, ਫਿਰ ਕਿਤੇ ਨਾ ਕਿਤੇ ਸਿਹਤ ਨਾਲ ਖਾਣ ਪੀਣ ਦੀਆਂ ਚੀਜ਼ਾਂ ਚੋਂ ਸਾਨੂੰ ਕਿਤੇ ਨਾ ਕਿਤੇ ਮਿਲਾਵਟਾਂ ਮਿਲਦੀਆਂ, ਉਹ ਉਸ ਚੀਜ਼ ਦਾ ਰੌਲਾ। ਫਿਰ ਜਿਹੜੇ ਲੋਕ ਡਿਲੀਵਰ ਕਰਦੇ ਆ ਉਹਨਾਂ ਕੋਲ ਇੰਨਾ ਟਾਈਮ ਘੱਟ ਹੁੰਦਾ, ਉਹ ਮਿੰਟਾਂ ਸਕਿੰਟਾਂ ਦੇ ਵਿੱਚ ਪਹੁੰਚਣਾ ਹੁੰਦਾ ਉਹਨਾਂ ਨੇ, ਕਿਤੇ ਨਾ ਕਿਤੇ ਆਪ ਐਕਸੀਡੈਂਟ ਕਰਦੇ ਆ ਜਾਂ ਆਪ ਬਚ ਨਿਕਲਦਾ, ਦੂਜੇ ਦਾ ਐਕਸੀਡੈਂਟ ਕਰਵਾ ਦਿੰਦੇ ਆ। ਕਿਤੇ ਨਾ ਕਿਤੇ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਜੀ।
ਜੀ, ਕਿਤੇ ਨਾ ਕਿਤੇ ਜ਼ਿੰਦਗੀ ਦੇ ਨਾਲ ਖਿਲਵਾੜ ਇੱਥੇ ਚੱਲ ਰਿਹਾ ਹੁੰਦਾ ਹੈ।
ਹਾਂ, ਬਿਲਕੁਲ ਬਿਲਕੁਲ ਮੈਡਮ, ਜੋ ਡਿਲੀਵਰ ਕਰਦਾ ਉਹ ਵੀ ਇੱਕ ਜ਼ਿੰਦਗੀ ਨਾਲ ਖੇਡ ਰਿਹਾ, ਜਿਹਨੇ ਸਮਾਨ ਅੱਗੇ ਦਿੱਤਾ ਉਹ ਵੀ ਜ਼ਿੰਦਗੀ, ਜਿਹਨੇ ਮੰਗਾਇਆ ਉਹ ਵੀ। ਕਿਤੇ ਨਾ ਕਿਤੇ ਅਸੀਂ ਆਪਣੀ ਜ਼ਿੰਦਗੀ ਨੂੰ ਮਤਲਬ ਨੁਕਸਾਨ ਦੇ ਰਸਤੇ ਤੇ ਆਪ ਪਾ ਰਹੇ ਹਾਂ। ਲਓ ਆਨਲਾਈਨ ਉਹ ਚੀਜ਼ ਲਓ ਜੋ ਤੁਹਾਨੂੰ ਨੁਕਸਾਨ ਨਾ ਦਿੰਦੀ ਹੋਵੇ ਜਾਂ ਤੁਹਾਨੂੰ ਪਤਾ ਹੋਵੇ ਵੀ ਹਾਂ ਆਹ ਚੀਜ਼ ਦਾ ਕੋਈ ਪ੍ਰੋਬਲਮ।
ਜੀ ਬਿਲਕੁਲ। ਤੇ ਇੱਥੇ ਦੁਕਾਨਦਾਰਾਂ ਨੂੰ ਸਰ ਕਿੰਨਾ ਕੁ ਜ਼ਿਆਦਾ ਸਾਵਧਾਨ ਹੋਣ ਦੀ ਜ਼ਰੂਰਤ ਹੈ? ਕਿਉਂਕਿ ਦੁਕਾਨਦਾਰਾਂ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਜੇਕਰ ਅੱਜ ਅਸੀਂ ਆਪਣੇ ਕਿਸੇ ਵੀ ਚੀਜ਼ ਦੇ ਵਿੱਚ ਮਿਲਾਵਟ ਕਰ ਰਹੇ ਹਾਂ, ਜੇਕਰ ਕੱਲ ਉਹ ਸਾਡੇ ਘਰ ਦਾ ਕੋਈ ਮੈਂਬਰ ਖਾਏਗਾ ਤਾਂ ਕੀ ਹੋਵੇਗਾ? ਉਹਨਾਂ ਨੂੰ ਵੀ ਇੱਥੇ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਨੇ।
ਬਿਲਕੁਲ ਮੈਡਮ, ਸੋਚਣੀਆਂ ਚਾਹੀਦੀਆਂ, ਪਰ ਸੋਚਦੇ ਨਹੀਂ ਜੀ।
ਜੀ।
ਅਗਰ ਸੋਚਣ ਫਿਰ ਇਹ ਚੀਜ਼ਾਂ ਆਉਣ ਨਾ, ਇੱਕ ਤਾਂ ਹੋ ਜਾਂਦੀ ਵੀ ਗਲਤੀ ਨਾਲ ਕੋਈ ਚੀਜ਼ ਪੈ ਗਈ ਜਾਂ ਕੋਈ ਗਲਤੀ ਨਾਲ ਕੋਈ ਚੀਜ਼ ਜ਼ਹਿਰੀਲੀ ਮਿਲ ਗਈ ਜਾਂ ਉਹਦੇ ਵਿੱਚ ਕੋਈ ਚੀਜ਼ ਗਿਰ ਗਈ, ਕੋਈ ਨੰਗੀ ਪਈ ਸੀ ਜਾਂ ਕੁਛ, ਉਹ ਚੀਜ਼ ਅਲੱਗ ਹੋ ਜਾਂਦੀ ਹੈ।
ਜੀ ਜੀ। ਹੂੰ
ਇੱਕ ਜਿਹੜੀ ਅਸੀਂ ਆਪਣੀ ਇੱਕ ਚੀਜ਼ ਦੀ ਕੁਆਂਟੀਟੀ ਵਧਾਉਣ ਦੇ ਚੱਕਰ 'ਚ ਜਾਂ ਜ਼ਿਆਦਾ ਪੈਸਾ ਕਮਾਉਣ ਦੇ ਚੱਕਰ 'ਚ ਕਿਤੇ ਨਾ ਕਿਤੇ ਕੋਈ ਚੀਜ਼ਾਂ ਦੀ ਮਿਲਾਵਟ ਕਰ ਦਿੰਦੇ ਆ ਵੀ ਚਲੋ ਕੋਈ ਗੱਲ ਨਹੀਂ, ਉਹ ਮਾੜਾ ਮੋਟਾ ਨੁਕਸਾਨ ਦਿੰਦੀ ਹੋਊਗੀ। ਅਗਰ ਉਹ ਜ਼ਹਿਰ ਇੱਕਦਮ ਬੰਦੇ ਨੂੰ ਨਹੀਂ ਮਾਰਦੀ ਤਾਂ ਕਿਤੇ ਨਾ ਕਿਤੇ ਹੌਲੀ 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 ਹੌਲੀ, ਜਿਵੇਂ ਘੁਣ ਖਾਂਦੀ ਹੁੰਦੀ ਆ ਲੱਕੜ ਨੂੰ, ਏਦਾਂ ਖਾਂਦੀ ਖਾਂਦੀ ਉਹ ਸਾਡੀ ਸਿਹਤ ਤੇ ਹੀ ਅਸਰ ਪੈਂਦਾ ਹੈ।
ਹੂੰ ਜੀ ਬਿਲਕੁਲ, ਸਿਹਤ ਦੇ ਨਾਲ ਇੱਥੇ ਵੱਡਾ ਖਿਲਵਾੜ ਆਪਾਂ ਕਹਿ ਸਕਦੇ ਹਾਂ ਕਿ ਹੋ ਹੀ ਜਾਂਦਾ ਹੈ।
ਜੀ ਮੈਡਮ ਜੀ।
ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ, ਤੁਸੀਂ ਹਮੇਸ਼ਾ ਜਿਹੜੀ ਵੱਧ ਤੋਂ ਵੱਧ ਜਾਣਕਾਰੀ ਹੈ ਉਹ ਆਪਣੇ ਦਰਸ਼ਕਾਂ ਦੇ ਨਾਲ ਇੱਥੇ ਸਾਂਝੀ ਕਰਦੇ ਹੋ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਅੱਜ ਅਸੀਂ ਗੱਲ ਕੀਤੀ ਹੈ ਦੇਖੋ ਆਨਲਾਈਨ ਫੂਡ ਦੇ ਉੱਤੇ ਕਿ ਆਨਲਾਈਨ ਫੂਡ ਦੇ ਰਾਹੀਂ ਜਿਹੜਾ ਆਪਾਂ ਨੂੰ ਜ਼ਹਿਰ ਇੱਥੇ ਪਰੋਸਿਆ ਜਾ ਰਿਹਾ ਹੈ। ਤੁਸੀਂ ਇਸ ਸੰਬੰਧੀ ਕੀ ਸੋਚਦੇ ਹੋ? ਆਪਣੇ ਕਮੈਂਟ ਸਾਨੂੰ ਜ਼ਰੂਰ ਕਰਿਆ ਕਰੋ। ਤੇ ਆਨਲਾਈਨ ਜਿਹੜਾ ਅੱਜ ਕੱਲ੍ਹ ਦਾ ਦੇਖੋ ਪ੍ਰਚਲਨ ਹੈ, ਟੈਕਨੋਲੋਜੀ ਦਾ ਜ਼ਮਾਨਾ ਹੈ, ਟੈਕਨੋਲੋਜੀ ਦੇ ਨਾਲ ਅੱਗੇ ਵਧਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਇੱਥੇ ਸਾਵਧਾਨ ਹੋਣ ਦੀ ਵੀ ਓਨੀ ਹੀ ਜ਼ਿਆਦਾ ਜ਼ਰੂਰੀ ਹੈ ਤੇ ਸਾਵਧਾਨ ਹੋਣ ਦੀ ਓਨੀ ਹੀ ਜ਼ਿਆਦਾ ਜ਼ਰੂਰਤ ਹੈ। ਤੇ ਇੱਥੇ ਆਨਲਾਈਨ ਫੂਡ ਜਿਹੜੇ ਲੋਕ ਮੰਗਵਾਉਂਦੇ ਨੇ ਉਹਨਾਂ ਨੂੰ ਵੀ ਸਾਵਧਾਨ ਰਹਿਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਜਿਹੜੇ ਲੋਕ ਇੱਥੇ ਆਨਲਾਈਨ ਸ਼ਾਪਿੰਗ ਵੀ ਕਰਦੇ ਨੇ, ਦੇਖੋ ਉਹਨਾਂ ਦੇ ਨਾਲ ਵੀ ਇੱਥੇ ਕਿਤੇ ਨਾ ਕਿਤੇ ਜਿਹੜੀ ਸਕੈਮ ਸਾਈਟਸ ਨੇਗੀਆਂ ਉਹ ਫਿਰ ਫਰਾਡ ਕਰ ਜਾਂਦੀਆਂ ਨੇ। ਅਜਿਹਾ ਜਿਹੜਾ ਆਨਲਾਈਨ ਸਿਸਟਮ ਹੈ, ਇਸ ਦੇ ਜੰਜਾਲ ਤੋਂ ਇੱਥੇ ਬਚਣਾ ਚਾਹੀਦਾ ਹੈ ਤੇ ਆਪਾਂ ਨੂੰ ਸਭ ਨੂੰ ਇੱਥੇ ਸਾਵਧਾਨ ਰਹਿਣਾ ਚਾਹੀਦਾ ਹੈ। ਤੁਸੀਂ ਇਸ ਵਿਸ਼ੇ ਸੰਬੰਧੀ ਕੀ ਸੋਚਦੇ ਹੋ? ਆਪਣੀ ਜਿਹੜੇ ਰਾਏ ਹੈ ਉਹ ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ, ਸਾਨੂੰ ਕਾਲ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ Aone Punjabi TV ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ।